ਜੰਡਿਆਲਾ ਵਿੱਚ ਪੰਸਾਰੀ ਦੀ ਦੁਕਾਨ ਤੇ ਗੋਲੀਆਂ ਚਲਾਉਣ ਵਾਲੇ ਨਾਲ ਪੁਲਿਸ ਮੁਕਾਬਲਾ, ਦੋਸ਼ੀ ਨੂੰ ਪੁਲਿਸ ਨੇ ਲਿਆ ਹਿਰਾਸਤ ਵਿੱਚ। ਜੰਡਿਆਲਾ ਵਿਖੇ ਪੰਸਾਰੀ ਦੀ ਦੁਕਾਨ ਤੇ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਵੱਲੋਂ ਪੁਲਿਸ ਤੇ ਗੋਲੀਆਂ ਚਲਾਉਣ ਦੀ ਸੂਚਨਾ ਪ੍ਰਾਪਤ ਹੋਈ ਹੈ। ਜਵਾਬ ਵਿੱਚ ਪੁਲਿਸ ਨਾਲ ਮੁਕਾਬਲੇ ਵਿੱਚ ਦੋਸ਼ੀ ਗੰਭੀਰ ਜ਼ਖਮੀ ਹੋ ਗਿਆ। ਜੰਡਿਆਲਾ ਵਿੱਚ ਪੁਲਿਸ ਦੀ ਕਾਰਵਾਈ ਦੌਰਾਨ ਪੁਲਿਸ ਨੇ 30 ਬੋਰ ਪਿਸਤੌਲ ਅਤੇ ਜਿੰਦਾ ਰੌਂਦ ਦੇ ਸਮੇਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਸਵੈ ਸੁਰੱਖਿਆ ਨੂੰ ਦੇਖਦਿਆਂ ਪੁਲਿਸ ਦੁਆਰਾ ਕੀਤੀ ਜਵਾਬੀ ਕਾਰਵਾਈ ਦੌਰਾਨ ਦੋਸ਼ੀ ਲੱਤ ਤੇ ਗੋਲੀ ਲੱਗਣ ਨਾਲ ਹੋਇਆ ਜ਼ਖਮੀ। ਡੀਆਈਜੀ ਬਾਰਡਰ ਰੇਂਜ ਤੇ ਐਸਐਸਪੀ ਅੰਮ੍ਰਿਤਸਰ ਦੀ ਹਦਾਇਤਾਂ ਤੇ ਹੋਈ ਕਾਰਵਾਈ। ਦੋਸ਼ੀ ਦੀ ਪਛਾਣ ਉਜਵਲ ਵਾਸੀ ਬਟਾਲਾ ਰੋਡ ਵਜੋਂ ਹੋਈ ਹੈ। ਤੁਸੀਂ ਦੇਖ ਰਹੇ ਹੋ News Reader Punjab ਦੀ ਇਹ ਰਿਪੋਰਟ।
ਤਾਂ ਸਰ, ਅੱਜ ਜਿਹੜਾ ਐਨਕਾਊਂਟਰ ਕੀਤਾ ਗਿਆ ਮੱਤੇਵਾਲ ਥਾਣੇ ਦੇ ਏਰੀਆ 'ਚ, ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਹ ਉਸ ਸੰਬੰਧ ਦੇ ਵਿੱਚ ਉਸ ਦਿਨ ਤੋਂ ਹੀ ਸਾਰੀ ਪੁਲਿਸ ਸਕਰੀय ਸੀਗੀ। ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਸੀਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਮੁਖਤਿਆਰ ਸਿੰਘ, ਇਹ ਮੁਖਤਿਆਰ ਸਿੰਘ ਹੀ ਹੈ ਨਾ?
ਜੀ ਸਰ, ਜੀ।
ਮੁਖਤਿਆਰ ਸਿੰਘ, ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਤਿੰਨ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ, ਉਹਨਾਂ ਦੀ ਪਹਿਲਾਂ ਪਹਿਚਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਜਿਹੜਾ ਅੱਜ ਐਨਕਾਊਂਟਰ ਹੋਇਆ ਹੈਗਾ, ਇਹ ਉਜਵਲ ਆਂਸ ਦਾ ਹੋਇਆ ਹੈਗਾ। ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਰਮਜ਼ ਐਕਟ ਦੇ ਤੇ ਖੋਹ ਦੇ, ਮਤਲਬ ਆਰਮਜ਼ ਦੇ ਡਰ ਦੇ ਨਾਲ ਕਾਰ ਖੋਹਣ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਿਵਾਲਾ, ਜੋ ਕਿ ਜੱਗੂ ਭਗਵਾਨਪੁਰੀਆ ਦਾ ਇਸ ਵੇਲੇ ਬਾਹਰ ਬੈਠਾ ਮੇਨ ਹੱਥ ਠੋਕਾ ਹੈਗਾ, ਜਿਹੜਾ ਫੋਰਨ ਹੈਂਡਲਰ ਹੈ, ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਮਾਝੇ ਦੇ ਏਰੀਆ ਦੇ ਵਿੱਚ ਫਿਰੌਤੀਆਂ ਤੇ ਐਨਡੀਪੀਐਸ ਦਾ ਕੰਮ ਕਰਦਾ ਹੈ ਤੇ ਉਹਨਾਂ ਤੇ ਇੰਟਰ ਗੈਂਗ ਰਿਵਲਰੀ ਦੇ ਵਿੱਚ ਗੋਲੀਆਂ ਚਲਵਾਉਂਦਾ ਹੈ। ਉਸ ਦਾ ਇਹ ਸ਼ੂਟਰ ਸੀਗਾ। ਇਹ ਹੋਰ ਵੀ ਸਾਨੂੰ ਪਤਾ ਲੱਗਿਆ ਹੈ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇੰਸੀਡੈਂਟ ਵਿੱਚ ਇਨਵੋਲਵਡ ਹੈਗਾ। ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ, ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵੀਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ, ਤਾਂ ਇੱਕ ਟਰੈਪ ਲੇ ਕੀਤਾ ਗਿਆ। ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਆਪਣੇ ਆਪਣੇ ਬਚਣ ਲਈ ਤੇ ਪੁਲਿਸ ਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ। In the exchange of fire ਜਿਹੜਾ ਉਜਵਲ ਹੰਸ ਹੈ, ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੀ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਜਿਹੜਾ ਨੀਅਰੈਸਟ ਹਸਪੀਟਲ ਹੈਗਾ, ਉੱਥੇ ਭੇਜਿਆ ਹੈਗਾ।
ਸਰ, ਇਹ ਜਿਹੜੀ ਲੁੱਟ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ 'ਚ ਕੀਤੀ ਸੀ?
ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟੋਰਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੀ ਉਹਦੇ ਸੂਰਤ ਵਿੱਚ ਇਹਨਾਂ ਨੇ ਉਹਨਾਂ ਉੱਤੇ ਫਾਇਰਿੰਗ ਕੀਤੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤਿੰਨ ਇਨਵੋਲਵ ਸੀਗੇ, ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਹੈਗਾ ਰਵੀ, ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ। ਉਹ ਦੂਸਰੇ ਥਾਣੇ ਦੇ ਵਿੱਚ ਹੈਗਾ। ਅਸੀਂ ਅੱਠ ਵੱਖ-ਵੱਖ ਪਾਰਟੀਆਂ ਬਣਾਈਆਂ ਹੋਈਆਂ ਸਨ। ਇਹਦੇ ਵਿੱਚ ਮੈਂ ਸ਼ਲਾਘਾ ਕਰਦਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ, ਡੀਐਸਪੀ ਸਾਹਿਬ ਇੰਦਰਜੀਤ, ਅਵਤਾਰ, ਸਾਰੇ ਜਿਹੜੇ ਐਸਐਚਓ ਨੇ ਬਖਤਿਆਰ, ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ। ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ। ਤੀਸਰਾ ਜਿਹੜਾ ਮੁਜਰਮ ਸੀਗਾ, ਉਹ ਆਇਡੈਂਟੀਫਾਈ ਹੈ। ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸ ਨੂੰ ਵੀ ਫੜਨ ਦੇ ਵਿੱਚ।
ਮੌਕੇ ਤੇ ਸਰ ਕਿੰਨੇ ਹਥਿਆਰ ਬਰਾਮਦ ਕੀਤੇ ਗਏ ਫਿਲਹਾਲ?
ਇਸ ਵੇਲੇ ਤਾਂ ਫਿਲਹਾਲ ਹਨੇਰਾ ਹੈਗਾ। ਹਲੇ ਤਾਂ ਇੱਕ 30 ਬੋਰ ਦਾ, 9 mm ਦਾ ਕਿ 30 ਬੋਰ ਦਾ?
30 ਦਾ ਸਰ।
30 ਕੈਲੀਬਰ ਦੀ ਇੱਕ ਪਿਸਟਲ ਹੈ ਸਾਡੇ ਕੋਲ।
ਕਿੰਨੇ ਕੁ ਰੌਂਦ ਇਹਦੇ ਵੱਲੋਂ ਚਲਾਏ ਗਏ ਸੀ ਆਰੋਪੀ ਵੱਲੋਂ?
ਇਹ ਸਾਰਾ ਦੇਖਦੇ ਹਾਂ। ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ, ਪਰ ਹਲੇ ਜੋ ਚਾਨਣਾ ਹੋਏਗਾ, ਜੋ ਚੰਗੀ ਤਰ੍ਹਾਂ ਕ੍ਰਾਈਮ ਆਫ ਸੀਨ ਨੂੰ ਸਰਚ ਕਰਨਾ ਹੁੰਦਾ, ਉਸ ਤੋਂ ਬਾਅਦ ਹੀ ਪਤਾ ਲੱਗਦਾ।
ਕੋਈ ਪੁਲਿਸ ਕਰਮੀ ਇਹ 'ਚ ਜ਼ਖਮੀ ਹੋਇਆ ਆਪਰੇਸ਼ਨ 'ਚ?
ਉਹ ਅਸੀਂ ਹਲੇ ਦੇਖਦੇ ਹਾਂ, ਕਿਉਂਕਿ ਹਲੇ ਹਨੇਰੇ 'ਚ ਇੱਥੇ ਗਰਮੀ, ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ ਛੁਰਾ ਵੱਜਿਆ ਵੀ ਹੋਵੇ ਤੇ ਉਹ ਹਲੇ ਹੀਟ ਆਫ the moment ਤੇ ਕਈ ਵਾਰ ਨਹੀਂ ਹੁੰਦਾ, but I most probably we are safe.
Thank you.